ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? Swift ਗੱਡੀ ਆਈ ਆ ਆਪਣੇ ਕੋਲੋਂ ਤੇ ਉਹ ਆਵਾਜ਼ ਬਹੁਤ ਕਰਦੀ ਆ, ਤੇ ਦੇਖਿਓ ਆਵਾਜ਼ ਕਿੰਨੀ ਆਊਗੀ। ਹੁਣ ਮੈਂ ਤਾਂ ਗੇੜਾ ਕੱਢਣ ਆਇਆ ਹੋਇਆ, ਸੀਸੇ ਚਾਰੇ ਪਾਸਿਓਂ ਗੱਡੀ ਦੇ ਬੰਦ ਨੇ। ਗੂੰਜ ਸੁਣਿਓ ਤੁਹਾਨੂੰ ਕਿੰਨੀ ਸੁਣਦੀ ਆ ਇਹਦੀ। ਅੰਦਰ ਇੰਨੀ ਆਵਾਜ਼ ਆਉਂਦੀ ਆ, ਸੁਣਦਾ ਹੀ ਨਹੀਂ ਕੁਛ। ਬਹੁਤ ਆਵਾਜ਼ ਆ, ਸ਼ਾਇਦ ਤੁਹਾਨੂੰ ਸੁਣਦੀ ਹੋਵੇ। ਤੇ ਦਿਖਾਉਣਾ ਬੈਰਿੰਗ ਦੀ ਆਵਾਜ਼ ਆ। ਪਿਛਲਾ ਬੈਰਿੰਗ ਆ, ਚੈੱਕ ਕਰਦੇ ਆ ਕਿਹੜਾ ਕਿਹੜਾ ਨੇ। ਆਹ ਚੱਕੇ ਦੀ ਆਵਾਜ਼ ਆ ਇੱਧਰਲੇ ਦੀ। ਆਹ ਆਵਾਜ਼ ਕਰਦਾ ਬਹੁਤ, ਸ਼ਾਇਦ ਤੁਹਾਨੂੰ ਸੁਣਦਾ ਹੋਵੇ।